ਸਾਧ ਸੰਗਤ ਜੀਓ, ਜਿਸ ਤਰ੍ਹਾਂ ਆਪ ਜੀ ਨੂੰ ਇਤਿਹਾਸ ਬਾਰੇ ਪਤਾ, ਬਹੁਤਿਆਂ ਨੂੰ, ਬਹੁਤਿਆਂ ਨੂੰ ਨਹੀਂ ਪਤਾ। ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ 6 ਅਤੇ 7 ਪੋਹ ਦੀ ਰਾਤ ਨੂੰ Sri Anandpur Sahib ਦਾ ਕਿਲ੍ਹਾ ਛੱਡਿਆ। ਨਿਰਮੋਹਗੜ੍ਹ ਤੇ ਬਾਈ ਧਾਰ ਦੇ ਰਾਜੇ ਤੇ ਮੁਗਲ ਫੌਜਾਂ ਨੇ ਕਸਬਾਂ ਤੋੜ ਕੇ ਹਮਲਾ ਕਰਤਾ, ਜਿਹਨੂੰ ਕਿ ਭਾਈ ਉਦੈ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ ਨੇ ਰੋਕਿਆ। ਮਹਾਰਾਜ ਦਸਵੇਂ ਪਾਤਸ਼ਾਹ ਅੱਗੇ ਪਹੁੰਚੇ, ਪਰਿਵਾਰ ਛੋੜਾ ਸਾਹਿਬ ਪਹੁੰਚੇ। ਉੱਥੇ ਮਹਾਰਾਜ ਨੇ ਉੱਚੀ ਥੇੜੀ ਜਿੱਥੇ ਗੁਰਦੁਆਰਾ ਬੈਠ ਕੇ ਨਿਤਨੇਮ ਕੀਤਾ, ਆਸਾ ਦੀ ਵਾਰ ਕੀਤੀ। ਦੇਖੋ ਕੈਸਾ ਭਿਆਨਕ ਸਮਾਂ ਸੀ, ਪਿੱਛੇ ਲੜਾਈ ਚੱਲ ਰਹੀ ਆ, ਮਹਾਰਾਜ ਨਿਤਨੇਮ ਕਰ ਰਹੇ ਆ। ਅਗਲੇ ਪਾਸੇ ਸਰਸਾ ਪਾਰ ਕਰਨੀ ਸੀ, ਸਰਸਾ ਤੋਂ ਪਾਰ ਮਲਕਪੁਰ ਦੇ ਰੰਗੜਾਂ ਨੇ ਸਰਸਾ ਦਾ ਫੱਟ ਰੋਕਿਆ ਵਾ ਸੀ ਕਿ ਅਸੀਂ ਲੰਘਣ ਨਹੀਂ ਦੇਣੇ। ਉਸ ਭਿਆਨਕ ਸਮੇਂ ਦੇ ਵਿੱਚ ਮਹਾਰਾਜ ਨੇ ਆਸਾ ਦੀ ਵਾਰ ਤੋਂ ਬਾਅਦ ਘੋੜੇ ਸਰਸਾ ਠੇਲੇ, ਜਿੱਥੇ ਕਿ ਮਹਾਰਾਜ ਦਾ ਬਹੁਤ ਹੀ ਉਹਨਾਂ ਦਾ ਰਚਿਆ ਗ੍ਰੰਥ ਵਿਦਿਆਧਰ ਗ੍ਰੰਥ ਜੋ ਉਸ ਟਾਈਮ ਦੇ 9 ਮਣ ਦਾ ਸੀ, ਉਹ ਸਰਸਾ ਦੀ ਭੇਟ। ਜਿਨ੍ਹਾਂ ਸਿੰਘਾਂ ਦੇ ਫੱਟ ਲੱਗੇ ਹੋਏ ਸੀ, ਜ਼ਖਮ ਤੇ ਪਾਣੀ ਤਾਪ ਝੱਲਦੇ ਹੋਏ, ਉਹ ਸਰਸਾ ਦੀ ਭੇਟ। ਤੇ ਉੱਥੇ ਮਹਾਰਾਜ ਦਾ ਜੋ ਪਰਿਵਾਰ ਸੀ, ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦਸ਼ਮੇਸ਼ ਪਿਤਾ ਜੀ ਦੇ ਨਾਲ ਚਮਕੌਰ ਸਾਹਿਬ ਵੱਲ ਨੂੰ ਵਧੇ। ਮਲਕਪੁਰ ਤੋਂ ਹੁੰਦੇ ਹੋਏ ਮਲਕਪੁਰ ਲੜਾਈ ਹੋਈ, ਜਿੱਥੇ ਕਿ ਭਾਈ ਬਚਿੱਤਰ ਸਿੰਘ ਜੀ, ਜੋ ਭਾਈ ਉਦੈ ਸਿੰਘ ਦੇ ਭਰਾ ਸਨ, ਉਹ ਸ਼ਹੀਦ ਹੋਏ ਤੇ ਕੋਟਲਾ ਨਾਹਨ ਵਿਖੇ ਬਾਬਾ ਅਜੀਤ ਸਿੰਘ ਨੇ ਉਹਨਾਂ ਨੂੰ ਪੁਜਾਇਆ। ਉੱਥੇ ਬੀਬੀ ਮੁਮਤਾਜ਼ ਜੀ ਨੇ ਬੜੀ ਸੇਵਾ ਕੀਤੀ, ਬੜਾ ਲੰਮਾ ਇਤਿਹਾਸ ਹੈ। ਤੇ ਉੱਥੋਂ ਫਿਰ ਬਾਹਮਣ ਮਾਜਰੇ ਦੇ ਚਮਕੌਰ ਸਾਹਿਬ ਪਹੁੰਚੇ ਗੁਰੂ ਸਾਹਿਬ। ਉੱਥੇ ਗੜ੍ਹੀ ਦੇ ਵਜੀਦੇ ਤੇ ਲੜਾਈ ਹੋਈ। ਉਸ ਤੋਂ ਉਪਰੰਤ ਜਿਹੜਾ ਦੂਜਾ ਜਥਾ ਸੀ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦੇ ਨਾਲ ਸਰਸਾ ਪਾਰ ਕਰਦਾ ਹੋਇਆ ਉਹ ਵੀ ਵਿਛੜ ਗਿਆ, ਚੀਮਾ ਮਾਸਕੀ ਵੱਲ ਵਧਿਆ।
ਸੰਗਤਾਂ ਨੂੰ ਬੇਨਤੀ ਹੈ ਕਿ ਦੋਵੇਂ ਬੰਨੇ ਹੋ ਕੇ ਨਮਸਕਾਰ ਕਰੀਏ ਮਹਾਰਾਜ ਨੂੰ।
ਗੁਰੂ ਸਾਹਿਬ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਭਾਈ ਮੰਨੀ ਸਿੰਘ ਦੇ ਨਾਲ ਵਿਛੜ ਕੇ ਉਹ ਦਿੱਲੀ ਚਲੇ ਗਏ।
ਆ ਜਿਹੜੀਆਂ ਸੰਗਤਾਂ ਅੱਗੇ ਖਲੋਤੀਆਂ, ਉਹ ਵੀ ਨਮਸਕਾਰ ਮਹਾਰਾਜ ਜੋੜੇ ਉਤਾਰ ਕੇ ਨਮਸਕਾਰ ਕਰਨ।
ਇਸ ਤਰ੍ਹਾਂ ਤਿੰਨ ਹਿੱਸਿਆਂ ਦੇ ਪਰਿਵਾਰ ਵੰਡਿਆ ਗਿਆ। ਅੱਜ ਉਸੇ ਜੋ ਮਹਾਰਾਜ ਦੇ ਨਾਲ ਭਾਣਾ ਵਰਤਿਆ ਉਸ ਟਾਈਮ ਦੇ ਵਿੱਚ, ਜੋ ਉਸ ਟਾਈਮ ਦੇ ਵਿੱਚ ਹਾਲਾਤ ਸਨ ਜੰਗਲ ਬਿਆਬਾਨ ਦੇ ਵਿੱਚੋਂ, ਅੱਜ ਤਿੰਨੇ ਨਗਰ ਕੀਰਤਨ ਵੱਖ-ਵੱਖ ਦਿਸ਼ਾਵਾਂ ਨੂੰ ਸਰਸਾ ਪਾਰ ਕਰਦੇ ਹੋਏ ਆਏ ਹਨ, ਜਿਨ੍ਹਾਂ ਵਿੱਚੋਂ ਇੱਕ ਇਹ ਜੋ ਤੁਸੀਂ ਦੇਖ ਰਹੇ ਹੋ ਵੱਡੇ ਸਾਹਿਬਜ਼ਾਦਿਆਂ ਦਾ ਦਸ਼ਮੇਸ਼ ਪਿਤਾ ਜੀ ਦਾ ਹੈ, ਇਹ ਮਲਕਪੁਰ ਤੋਂ ਹੁੰਦਾ ਅੱਗੇ ਵਧਣਾ।
ਸੋ ਨਿਹਾਲ, ਬੋਲੇ ਸੋ ਨਿਹਾਲ,
ਬਾਕੀ ਤੁਸੀਂ ਦੇਖੋ ਕਿ ਮਹਾਰਾਜ ਨੇ ਸਾਨੂੰ ਸੁੱਖ ਆਰਾਮ ਦੇਣ ਵਾਸਤੇ, ਇੱਕ ਮਿੰਟ ਦੇ ਵਿੱਚ ਮੈਂ ਤੁਹਾਨੂੰ ਇਤਿਹਾਸ ਦਾ ਇੱਕ ਪਲ ਸੁਣਾਉਂਦਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਗੁਰਗੱਦੀ ਪ੍ਰਾਪਤ ਹੋਈ, ਉਸ ਟਾਈਮ ਦੇ ਵਿੱਚ ਹਿੰਦੁਸਤਾਨ ਦੇ ਜੋ ਹਾਲਾਤ ਸੀ ਐਸੇ ਸੀ ਕਿ ਇੱਥੋਂ ਕੋਈ ਵਿਅਕਤੀ ਜੁੱਤੀ ਨਹੀਂ ਪਾ ਸਕਦਾ ਸੀ ਪੈਰਾਂ ਦੇ ਵਿੱਚ, ਸਿਰ ਤੇ ਪੱਗ ਨਹੀਂ ਬੰਨ੍ਹ ਸਕਦਾ ਸੀ, ਚੰਗੇ ਕੱਪੜੇ ਨਹੀਂ ਪਾ ਸਕਦੇ, ਮੁਸਲਮਾਨਾਂ ਦੀ ਇਜਾਜ਼ਤ ਤੋਂ ਬਿਨਾਂ ਕੋਠਾ ਨਹੀਂ ਲਿਪ ਸਕਦਾ ਸੀ, ਧੀਆਂ ਭੈਣਾਂ ਵੀ ਸਾਡੀਆਂ ਦੇ ਡੋਲੇ ਸੁਰੱਖਿਅਤ ਨਹੀਂ ਸਨ, ਉਹ ਵੀ ਮੁਸਲਮਾਨ ਆਪਣੇ ਕਿਲਿਆਂ ਤੇ ਰੱਖ ਕੇ ਫਿਰ ਭੇਜਦੇ ਸਨ ਕਈ ਕਈ ਦਿਨਾਂ ਬਾਅਦ ਤੋਂ ਬਾਅਦ।
ਨਗਰ ਨਿਵਾਸੀ ਸੰਗਤਾਂ ਵੱਲੋਂ ਪੰਜ ਪਿਆਰੇ ਸਾਹਿਬਾਨ ਨੂੰ ਸਰੋਪਾ ਹਾਜ਼ਰ ਕਰਦੇ ਹਨ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਕਰਨ, ਸੇਵਾ ਥਾਂ ਪਾਉਣ, ਨਗਰ ਖੇੜੇ ਸੁਖ ਸ਼ਾਂਤੀ ਵਰਤਾਉਣ। ਮਹਾਰਾਜ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣ ਤੋਂ ਭਾਵ ਹਰੇਕ ਤਰ੍ਹਾਂ ਦੇ ਨਾਲ ਇੱਥੇ ਦੇ ਵਾਸੀ ਨੂੰ ਦਬਾਇਆ ਜਾ ਰਿਹਾ ਸੀ।
ਬੋਲੇ ਸੋ ਨਿਹਾਲ।
ਉਹਨੂੰ ਠੱਲ ਪਾਉਣ ਦੇ ਲਈ ਮਹਾਰਾਜ ਨੇ ਚਾਰੇ ਸਾਹਿਬਜ਼ਾਦੇ, ਮਾਤਾ ਜੀ ਤੇ ਪਿਤਾ ਜੀ ਤੇ ਬਲੀਦਾਨ ਦਿੱਤਾ। ਅੱਜ ਅਸੀਂ ਸੁੱਖ ਆਰਾਮ ਦੇ ਨਾਲ ਬੈਠ ਰਹੇ ਹਾਂ, ਆਜ਼ਾਦੀ ਦਾ ਅਹਿਸਾਸ ਲੈ ਰਹੇ ਹਾਂ। ਇਹ ਸਾਰੀ ਮਹਾਰਾਜ ਦਸਵੇਂ ਪਾਤਸ਼ਾਹ, ਸਾਹਿਬਜ਼ਾਦਿਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ ਹੈ। ਉਹਨਾਂ ਹੀ ਜੋ ਉਸ ਟਾਈਮ ਦੇ ਵਿੱਚ ਗੱਲ ਵਾਪਰੀ, ਉਸ ਨੂੰ ਦਰਸਾਉਂਦੇ ਹੋਏ ਅੱਜ ਇਹ ਨਗਰ ਕੀਰਤਨ ਕੱਢੇ ਗਏ ਹਨ। ਸੋ ਮੈਂ ਡੇਲੀ ਪੋਸਟ ਹੋਰ ਸਾਰੇ ਚੈਨਲਾਂ ਧੰਨਵਾਦੀ ਹਾਂ, ਜੋ ਕਿ ਨਾਲੋਂ ਨਾਲ ਇਹਨਾਂ ਨੂੰ ਦੇਸਾਂ ਵਿਦੇਸਾਂ ਸਿੱਖ ਸੰਗਤਾਂ ਨੂੰ ਜਾਣਕਾਰੀ ਦੇ ਰਹੇ ਹਨ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸਿੱਖ ਸੰਗਤਾਂ ਦਾ ਜੋ ਸਹਿਯੋਗ ਦੇ ਰਹੇ ਹਨ, ਪਿੰਡਾਂ ਵਾਲੇ, ਸ਼ਹਿਰਾਂ ਵਾਲੇ ਸਾਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।